ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਗੋਭੀ ਤੇ ਗਾਜਰ ਦਾ ਬਹੁਤ ਜ਼ਿਆਦਾ ਟੇਸਟੀ ਖੱਟਾ ਮਿੱਠਾ ਜਿਹਾ ਅਚਾਰ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗਾ। ਗੋਭੀ ਗਾਜਰ ਦਾ ਅਚਾਰ ਬਣਾਉਣ ਲਈ ਇੱਥੇ ਮੈਂ ਦੋ ਸੌ ਗ੍ਰਾਮ ਗਾਜਰਾਂ ਲਈਆਂ ਸੀ ਤੇ ਦੋ ਸੌ ਗ੍ਰਾਮ ਗੋਭੀ ਨੂੰ ਚੰਗੀ ਤਰ੍ਹਾਂ ਅਸੀਂ ਕੱਟ ਕੇ ਅਸੀਂ ਧੋ ਕੇ ਲੈ ਲਿਆ, ਛਿਲਕਾ ਉਤਾਰ ਕੇ ਗਾਜਰਾਂ ਦਾ। ਇੱਕ ਪੈਨ ਵਿੱਚ ਪਾਵਾਂਗੇ ਪਾਣੀ ਤੇ ਇਹਨਾਂ ਨੂੰ ਅਸੀਂ ਤਿੰਨ ਮਿੰਟ ਲਈ ਬਲਾਂਚ ਕਰ ਲਾਂਗੇ। ਬਲਾਂਚ ਕਰਨ ਤੋਂ ਬਾਅਦ ਇਹਨਾਂ ਨੂੰ ਅਸੀਂ ਕਿਸੇ ਛਾਲਣੀ ਵਿੱਚ ਕੱਢ ਲਾਂਗੇ ਤਾਂ ਕਿ ਸਾਰਾ ਪਾਣੀ ਨਿਚੜ ਜਾਵੇ। ਠੰਡਾ ਹੋਣ ਤੋਂ ਬਾਅਦ ਇੱਕ ਟਰੇ ਵਿੱਚ ਅਸੀਂ ਸੁੱਤੀ ਕੱਪੜਾ ਵਿਛਾ ਕੇ ਉੱਪਰ ਇਹਨਾਂ ਨੂੰ ਚੰਗੀ ਤਰ੍ਹਾਂ ਵਿਛਾ ਦੇਵਾਂਗੇ। ਤੁਸੀਂ ਧੁੱਪ ਵਿੱਚ ਜਾਂ ਪੱਖੇ ਦੇ ਵਿੱਚ ਇਹਨੂੰ ਦੋ ਘੰਟੇ ਸੁਕਾ ਸਕਦੇ ਹੋ। ਉਦੋਂ ਤੱਕ ਅਸੀਂ ਮਸਾਲਾ ਤਿਆਰ ਕਰਦੇ ਹਾਂ। ਇੱਕ ਚਮਚ ਲਵਾਂਗੇ ਅਸੀਂ ਕਾਲੀ ਮਿਰਚਾਂ, ਤਿੰਨ ਤੋਂ ਚਾਰ ਲੌਂਗ, ਅੱਧਾ ਚਮਚ ਪਾਵਾਂਗੇ ਮੇਥੀ ਦਾਣਾ, ਇੱਕ ਚਮਚ ਜੀਰਾ, ਦੋ ਚਮਚ ਸੌਂਫ ਦੇ, ਦੋ ਵੱਡੀ ਇਲਾਇਚੀ ਤੇ ਦੋ ਅਸੀਂ ਪਾਵਾਂਗੇ ਸਰ੍ਹੋਂ ਦੇ ਦਾਣੇ, ਦੋ ਚਮਚ ਸਰ੍ਹੋਂ ਦੇ ਦਾਣੇ ਪਾਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਡਰਾਈ ਰੋਸਟ ਕਰ ਲਾਂਗੇ ਤਾਂ ਕਿ ਇਹਨਾਂ ਦੀ ਨਮੀ ਬਿਲਕੁਲ ਦੂਰ ਹੋ ਜਾਵੇ। ਜਿਹੜੀ ਵੱਡੀ ਇਲਾਇਚੀ ਆ ਉਹਦੇ ਵਿੱਚ ਅਸੀਂ ਬੀਜ ਕੱਢ ਕੇ ਹੀ ਲੈਣੇ ਆ, ਛਿਲਕਾ ਨਹੀਂ ਯੂਜ਼ ਕਰਨਾ ਹੈਗਾ। ਬੀਜ ਕੱਢ ਕੇ ਇਹਨਾਂ ਨੂੰ ਅਸੀਂ ਦਰਦਰਾ ਜਿਹਾ ਪੀਸ, ਠੰਡਾ ਹੋਣ ਤੋਂ ਬਾਅਦ ਦਰਦਰਾ ਜਿਹਾ ਇਹਨਾਂ ਦਾ ਪਾਊਡਰ ਤਿਆਰ ਕਰ ਲਾਂਗੇ। ਇੱਕ ਪੈਨ ਵਿੱਚ ਪਾਵਾਂਗੇ ਅਸੀਂ ਅੱਧਾ ਕੱਪ ਸਰ੍ਹੋਂ ਦਾ ਤੇਲ। ਤੇਲ ਨੂੰ ਚੰਗੀ ਤਰ੍ਹਾਂ ਅਸੀਂ ਗਰਮ ਕਰ ਲੈਣਾ ਹੈ। ਅੱਧਾ ਚਮਚ ਹਿੰਗ ਦਾ ਪਾਵਾਂਗੇ, ਅੱਧਾ ਚਮਚ ਕਲੌਂਜੀ ਪਾਵਾਂਗੇ। ਅਦਰਕ ਤੇ ਲਸਣ ਲਿਆ ਪੰਜਾਹ ਪੰਜਾਹ ਗ੍ਰਾਮ, ਅਸੀਂ ਥੋੜ੍ਹਾ ਜਿਹਾ ਦਰਦਰਾ ਜਿਹਾ ਪੀਸ ਕੇ ਲਿਆ, ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਇਹਦੇ ਵਿੱਚ। ਤੇ ਇਹਦੇ ਵਿੱਚ ਪਾਵਾਂਗੇ ਇੱਕ ਕੱਪ ਗੁੜ, ਗੁੜ ਨੂੰ ਅਸੀਂ ਤੋੜ ਕੇ ਲਿਆ ਆ ਤੇ ਅੱਧਾ ਕੱਪ ਇਹਦੇ ਵਿੱਚ ਅਸੀਂ ਸਿਰਕਾ ਪਾ ਲਵਾਂਗੇ। ਚੰਗੀ ਤਰ੍ਹਾਂ ਇਹਨੂੰ ਗਾੜਾ ਹੋਣ ਤੱਕ ਪਕਾ ਲਵਾਂਗੇ ਗੁੜ ਨੂੰ। ਇਹਦੇ ਵਿੱਚ ਪਾਵਾਂਗੇ ਇੱਕ ਚਮਚ ਚਿੱਟਾ ਨਮਕ, ਦੋ ਚਮਚ ਅਸੀਂ ਕਾਲੇ ਨਮਕ ਦੇ ਪਾਏ ਆ, ਇੱਕ ਚਮਚ ਹਲਦੀ ਤੇ ਇੱਕ ਚਮਚ ਅਸੀਂ ਕਸ਼ਮੀਰੀ ਲਾਲ ਮਿਰਚ ਦਾ ਪਾਇਆ ਇਹਦੇ ਵਿੱਚ, ਤੇ ਭੁੰਨਿਆ ਹੋਇਆ ਮਸਾਲਾ ਜਿਹੜਾ ਪੀਸ ਕੇ ਰੱਖਿਆ ਸੀ ਉਹ ਐਡ ਕਰ ਦਾਂਗੇ। ਚੰਗੀ ਤਰ੍ਹਾਂ ਅਸੀਂ ਮਸਾਲਿਆਂ ਨੂੰ ਪਕਾ ਲੈਣਾ ਦੋ ਤਿੰਨ ਮਿੰਟ ਲਈ, ਜਦੋਂ ਤੱਕ ਜਿਹੜਾ ਜਿਹੜਾ ਇਹ ਗਾੜਾ ਨਾ ਹੋ ਜਾਵੇ ਗੁੜ ਸਾਡਾ। ਉਹ ਤੋਂ ਬਾਅਦ ਅਸੀਂ ਜਿਹੜੀ ਗਾਜਰ ਤੇ ਗੋਭੀ ਨੂੰ ਸੁਕਾ ਕੇ ਰੱਖਿਆ ਸੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਪੰਜ ਮਿੰਟ ਲਈ ਇਹਨਾਂ ਨੂੰ ਅਸੀਂ ਸਲੋ ਗੈਸ ਤੇ ਪਕਾ ਲਵਾਂਗੇ, ਜਦੋਂ ਤੱਕ ਇਹ ਚੰਗੀ ਤਰ੍ਹਾਂ ਜਿਹੜਾ ਸਿਰ ਬਣਾਇਆ ਸੀਗਾ ਗਾੜਾ ਨਾ ਹੋ ਜਾਵੇ। ਉਹ ਤੋਂ ਬਾਅਦ ਇਹ ਸਾਡਾ ਅਚਾਰ ਬਣ ਕੇ ਬਿਲਕੁਲ ਤਿਆਰ ਹੈ।